ਸਾਡਾ ਅਨਮੋਲ ਹੀਰਾ ਰਾਤ ਨੂੰ ਜੰਦਾ ਇਸ ਦੁਨੀਆ ਤੋਂ ਸਾਡੇ ਤੋਂ ਵਿਛੜ ਗਿਆ ਸਵਾਜੋ ਦੀ ਅਰਦਾਸ ਕਰਨ ਆਏ ਪ੍ਰਮਾਤਮਾ ਨਾਲ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ ਬੜਾ ਕਮਾਲ ਦਾ ਸਾਡਾ ਯਾਰ ਸੀ ਔਰ ਬੇਵਕਤੀ ਉਹ ਜਣਾ ਬੜਾ ਮਨ ਸਾਰੀ ਜਿੰਨੀ ਵੀ ਤੁਲੀ ਆਇਆ ਇਹੋ ਜਿਹਾ ਕੋਈ ਬੰਦਾ ਨਹੀਂ ਸੀ ਨੇ ਅਰਦਾਸ ਬੇਨਤੀ ਨਾ ਕੀਤੀ ਹੋਏ ਪਰ ਜੋ ਲਿਖਿਆ ਹੈ ਪ੍ਰਮਾਤਮਾ ਨੇ ਜਿੰਨੇ ਸਾਂ ਸਾਡੇ ਵੀਰ ਨੂੰ ਦਿੱਤੇ ਉਹਨੇ ਕੋ ਠੀਕੇ ਗਿਆ ਪਰ ਬਹੁਤ ਸੋਹਣਾ ਜੀਕੇ ਗਿਆ ਇੰਡਸਟਰੀ ਨੂੰ ਪੰਜਾਬੀ ਇੰਡਸਟਰੀ ਨੂੰ ਬਹੁਤ ਸੋਹਣੇ ਗੀਤ ਦੇ ਗਿਆ ਉਹਦੀਆਂ ਯਾਦਾਂ ਉਹਦੇ ਹਮੇਸ਼ਾ ਹੀ ਜਿਹੜੀਆਂ ਫਿਲਮਾਂ ਉਹਨੇ ਬਣਾਈਆਂ ਉਹ ਦੇਖਦੇ ਰਿਆ ਕਰਾਂਗੇ ਤੇ ਬਾ ਕਮਾਲ ਸੀਗਾ ਉਹ ਬੰਦਾ ਬਾ ਕਮਾਲ ਸਮਝਦਾਰ ਸੀਗਾ ਸੋਹਣੇ ਸੱਭਿਆਚਾਰ ਨੂੰ ਗੀਤ ਦਿੱਤੇ ਔਰ ਅੱਜ ਜਿਨਾ ਇਹ ਇਹ ਪਿਆਰ ਆ ਉਹਦਾ ਠਾਠਾ ਮਾਰਦਾ ਅੱਜ ਹਰ ਆਖੋ ਦੇ ਲਈ ਨਮਿਆ ਹਰ ਬੰਦਾ ਉਹਦੇ ਲਈ ਅਰਦਾਸ ਬੇਨਤੀ ਕਰਨ ਆਇਆ ਵੀ ਪ੍ਰਮਾਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ ਸੋ ਰਾਜਵੀਰ ਤੇਰਾ ਵੇ ਭਗਤੀ ਚੁਰ ਜਾਣਾ ਯਾਰ ਕਿੰਨੀ ਯਾਦਾਂ ਹੋਣਗੀਆਂ ਤੂੰ ਹਮੇਸ਼ਾ ਲੋਕਾਂ ਦੇ ਦਰਾਂ ਵਿੱਚ ਰਹੇਗਾ ਯਾਰ ਸੋ ਵਾਹਿਗੁਰੂ ਸੱਚੇ ਪਾਤਸ਼ਾਹ ਉਹਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਣਾ